ਬਾਦਲ ਇੱਕ ਕਾਰ ਸੇਵਾ ਵਾਲੇ ਸੰਤ ਦੇ ਡੇਰੇ ਵਿੱਚ ਗਿਆ ਹੈ, ਸਮਾਗਮ ਚੱਲ ਰਿਹਾ ਸੀ ਔਰ ਉਹਨਾਂ ਨੇ ਇੱਕ ਮੱਥੇ ਦੇ ਉੱਤੇ ਉਹਨੂੰ ਸੋਨੇ ਦਾ ਤਗਮਾ ਲਾ ਕੇ ਦਿੱਤਾ। ਮੈਂ ਕਹਿੰਦਾ ਅੱਗੇ ਕੋਈ ਗੁੰਜਾਇਸ਼ ਸੀ ਸੋਨੇ ਦਾ ਤਗਮਾ ਦੇਣਾ? ਕਿਸੇ ਗਰੀਬ ਦਲਿਤ ਲੜਕੀ ਦੀ ਵਿਆਹ ਦੇ ਉੱਤੇ ਦੇ ਦਿਓ। ਲੇਕਿਨ ਪਰਮ ਸਤਿਕਾਰਯੋਗ ਖਾਲਸਾ ਜੀ, ਉੱਥੇ ਬਿਆਨ ਕੀ ਦਿੰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ? ਕਹਿੰਦਾ ਕਿ ਮੈਂ ਲੋਕਾਂ ਨੂੰ ਅਪੀਲ ਕਰਦਾ, ਗੱਲ ਵਿਚਾਰਿਓ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਵਾਸਤੇ ਸਹਿਯੋਗ ਦਿਓ। ਮੈਨੂੰ ਹੈਰਾਨੀ ਹੋਈ ਉਹਦਾ ਬਿਆਨ ਪੜ੍ਹ ਕੇ। ਪੰਜ ਵਾਰੀ ਮੁੱਖ ਮੰਤਰੀ ਬਣਿਆ। ਮੈਂ ਕਹਿੰਦਾ ਇੱਕ SHO, ਇੱਕ ਸਬ ਇੰਸਪੈਕਟਰ ਨੂੰ ਇਹ ਦੇ ਦਿਓ ਅਖਤਿਆਰ ਕਿ ਪੰਜਾਬ ਦੇ ਵਿੱਚ ਕਿਤੇ ਸਮੈਕ ਨਹੀਂ ਵਿਕਣ ਦੇਣੀ। ਜੇ ਦਿਨ ਚੜ੍ਹਦੇ ਨੂੰ ਸਮੈਕ ਵਿਕ ਜੇ ਤੇ ਮੇਰਾ ਬਿਨਾਂ ਚੱਕ ਸਿਰ ਵੱਢ ਦਿਓ।